ਹੜ੍ਹ ਆਏ ਸੀ, ਕਹਿੰਦੇ ਵੀ ਮੁਰਗੀਆਂ ਦੇ ਵੀ ਤੁਹਾਡੇ ਮੈਂ ਪੈਸੇ ਦਊਂਗਾ।
ਕਿਸੇ ਨੂੰ ਕੁਛ ਨਹੀਂ ਦਿੰਦੀ ਸਰਕਾਰ, ਚਾਹੇ ਭਗਵੰਤ ਮਾਨ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਆਵੇ, ਥੋੜੇ ਬਾਹਲੇ ਬੰਦਿਆਂ ਨੂੰ ਮਿਲ ਜਾਂਦਾ ਹਰਜਾਨਾ ਨਹੀਂ।
ਹਾਂਜੀ। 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 ਲੋ ਆਹ ਫਸਲ ਖੜੀ ਹੈ, ਕਿੰਨੀ ਸੋਹਣੀ ਖੜੀ ਹੈ ਦੇਖੋ। ਹੁਣ ਖੁਦਾ ਨਾ ਖਾਸਤਾ ਇੱਦਾਂ ਦੀ ਕੋਈ ਮਾੜੀ ਗੱਲ ਹੋ ਜਾਵੇ, ਫੇਰ ਜਦੋਂ ਆਪਣਾ ਆਪਾਂ ਨੂੰ ਹਰਜਾਨੇ ਮਿਲਦੇ ਨੇ, ਉਹ ਮਿੰਨਤਾਂ ਕਰਾ ਕਰਾ ਦਿੰਦੇ ਨੇ।
ਬਿਲਕੁਲ ਜੀ।
ਫਿਰ ਕਈ ਲੋਕ ਕਮੈਂਟ ਕਰਨਗੇ ਜੀ ਕਿਸਾਨ ਕਿਹੜਾ ਆਪਣੀ ਫਸਲ ਫ੍ਰੀ 'ਚ ਦਿੰਦੇ ਨੇ। ਆ ਆ ਜਿਹੜਾ ਆ ਨੁਕਸਾਨ ਆ, ਇਹਦੀ ਭਰਪਾਈ ਕਿੱਦਾਂ ਹੋ ਹੋਊ?
ਇਹਦਾ ਖਰਚਾ ਹੈ ਇੱਕ ਕਿੱਲੇ ਦੇ ਉੱਤੇ ਇੱਕ ਲੱਖ ਰੁਪਈਆ ਏਕੜ ਤੇ ਖਰਚਾ ਆ ਜਾਂਦਾ, ਲੇਬਰ ਇੰਨੀ ਪੈ ਜਾਂਦੀ
ਹਾਂਜੀ। ਹਾਂਜੀ। ਅੱਛਾ ਜੀ, ਇੱਕ ਇੱਕ ਕਿੱਲੇ ਤੇ ਇੱਕ ਲੱਖ ਏਕੜ ਤੇ।
ਇੱਕ ਲੱਖ ਰੁਪਈਆ। ਹਾਂ, ਹੁਣ ਗੋਭੀ ਦਾ ਕੋਈ ਫਿਕਸ ਫਿਕਸ ਰੇਟ ਤਾਂ ਹੈ ਨਹੀਂ, ਬੱਚੋ ਕੋਈ ਫਿਕਸ ਰੇਟ ਤਾਂ ਹੈ ਨਹੀਂ।
ਫਿਰ ਬਚੂ ਬਚੂ ਬਚੂ
ਗੋਭੀ ਬਾਣੀਏ ਨੂੰ ਜੇ ਲਿਮਟ ਬਣਾਉਣੀ ਹੋਵੇ ਇੱਕ ਏਕੜ ਤੇ ਪੰਜ ਸੱਤ ਕਰੋੜ ਦੀ ਲਿਮਟ ਹੋ ਜਾਂਦੀ ਛੋਟੀ ਜਿਹੀ ਫੈਕਟਰੀ ਲਾ ਕੇ।
ਹਾਂਜੀ। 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 ਅੱਛਾ ਜੀ।
ਜ਼ਿਮੀਂਦਾਰ ਦੇ ਸੱਤ ਏਕੜ ਤੇ ਅੱਠ ਲੱਖ ਦੀ ਲਿਮਟ ਬਣਦੀ ਹੈ।
ਅੱਛਾ, ਮਤਲਬ ਉਹਦੀ ਇੱਕ ਛੋਟੀ ਜਿਹੀ ਜਗ੍ਹਾ ਤੇ ਇੰਨੀ ਇੰਨੀ- ਅੱਛਾ, ਇਹ ਫਿਰ।
ਛੋਟੀ ਜਿਹੀ ਇੰਡਸਟਰੀ ਲਾਊਗਾ ਬਾਣੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ? ਅੱਜ ਅਸੀਂ ਪਹੁੰਚੇ ਹਾਂ ਇੱਕ ਕਿਸਾਨ ਵੀਰ ਕੋਲੇ, ਜਿਨ੍ਹਾਂ ਦਾ ਨਾਮ ਹੈ ਪ੍ਰਦੀਪ ਸਿੰਘ ਸੋਨਾ, ਜਿਹੜੇ ਕਿ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਵਜੋਂ ਵੀ ਸੇਵਾਵਾਂ ਨਿਭਾ ਰਹੇ ਹਨ। ਇਹ ਪੰਚਾਇਤ ਮੈਂਬਰ ਵੀ ਹਨ ਤੇ ਅੱਗੇ ਵੀ ਇਹ ਪਿੰਡ ਨੂੰ ਹੋਰ ਵੀ ਸੇਧ ਦਿੰਦੇ ਹਨ। ਸਤਿ ਸ਼੍ਰੀ ਅਕਾਲ ਜੀ ਸਰ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ।
ਤੇ ਇਹਨਾਂ ਨੂੰ ਆਓ ਪੁੱਛੀਏ ਕਿਸਾਨੀ ਲਾਹੇਵੰਦ ਧੰਦਾ ਹੈ ਜਾਂ ਅੱਜ ਦੇ ਯੁੱਗ 'ਚ ਨਹੀਂ ਹੈਗਾ। ਤੇ ਪਹਿਲਾ ਸਵਾਲ ਸਰ ਤੁਹਾਨੂੰ ਇਹੀ ਪੁੱਛੂੰਗਾ ਮੈਂ ਕਿ ਅੱਜ ਕੱਲ੍ਹ ਜਿੱਦਾਂ ਖੇਤੀ ਕਰੀ ਜਾ ਰਹੀ ਹੈ, ਇਹ ਲਾਹੇਵੰਦ ਧੰਦਾ ਹੈਗਾ ਜਾਂ ਨਹੀਂ?
ਹਾਂਜੀ, ਖੇਤੀ ਦਾ ਲਾਹੇਵੰਦ ਧੰਦਾ ਤਾਂ ਹੈਗਾ, ਪਰ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਇਹਨੂੰ ਲਾਹੇਵੰਦ ਬਣਾਇਆ ਨਹੀਂ ਜਾ ਸਕਦਾ।
ਹਾਂਜੀ ਸਰ। ਹਾਂਜੀ। ਕਿੱਦਾਂ ਮਤਲਬ ਉਹ?
ਸਰਕਾਰ ਫਸਲਾਂ ਦੇ ਸਹੀ ਰੇਟ ਨਹੀਂ ਦਿੰਦੇ, ਬੀਜ ਇੰਨੇ ਮਹਿੰਗੇ ਨੇ ਅਤੇ ਕੋਸਟ ਵੱਧ ਜਾਂਦੀ ਹੈ, ਖਾਦ ਮਹਿੰਗੀ ਹੈ, ਦਵਾਈਆਂ ਮਹਿੰਗੀਆਂ ਨੇ, ਅਤੇ ਉਸ ਕਰਕੇ ਕੋਸਟ ਵਧਣ ਕਰਕੇ ਆਮਦਨ ਘੱਟ ਜਾਂਦੀ ਹੈ, ਤਾਂ ਕਰਕੇ ਲਾਹੇਵੰਦ ਨਹੀਂ।
ਅੱਛਾ ਜੀ। ਹਾਂਜੀ। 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 ਨਹੀਂ ਸਰ, ਜਿਵੇਂ ਕਹਿ ਸਰਕਾਰ ਕਹਿ ਤਾਂ ਰਹੀ ਹੈ, ਭਗਵੰਤ ਮਾਨ ਜੀ ਕਹਿ ਰਹੇ ਨੇ ਵੀ ਮੂੰਗੀ 'ਤੇ ਅਸੀਂ ਐਮ ਐਸ ਪੀ ਦੇ ਰਹੇ ਹਾਂ, ਇੱਦਾਂ ਦੀਆਂ ਫਸਲਾਂ 'ਤੇ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਐਮ ਐਸ ਪੀ ਮੂੰਗੀ 'ਤੇ ਦੇ ਰਹੇ ਨੇ।
ਹਾਂਜੀ।
ਮੂੰਗੀ 'ਤੇ ਕਿੰਨੀ ਕੁ ਫਸਲ ਜ਼ਿਮੀਂਦਾਰ ਮੂੰਗੀ ਵੇਚਦਾ? ਮੇਨ ਫਸਲ ਤਾਂ ਆਪਣੀ ਕਣਕ ਅਤੇ ਜੀਰੀ ਹੈ, ਅਤੇ ਕੁਛ ਪਰਸੈਂਟ ਦਸ ਵੀਹ ਪਰਸੈਂਟ ਲੋਕ ਗੰਨੇ ਦੀ ਖੇਤੀ ਕਰਦੇ ਨੇ।
ਹਾਂਜੀ। ਹਾਂਜੀ, ਜੀ ਜੀਰੀ ਆ। ਹਾਂਜੀ। ਹਾਂਜੀ। ਹਾਂਜੀ ਸਰ। ਅਤੇ ਜਿਵੇਂ ਮੰਨ ਲਓ ਸਰਕਾਰਾਂ ਸਬਸਿਡੀਜ਼ ਦੇ ਰਹੀਆਂ ਨੇ, ਕਹਿ ਰਹੀਆਂ ਨੇ ਵੀ ਖੇਤ ਜੀਰੀ ਅਤੇ ਕਣਕ ਤੋਂ ਬਾਹਰ ਆ ਜਾਓ, ਵੀ ਝੋਨੇ ਤੋਂ ਬਾਹਰ ਆ ਜਾਓ, ਕੋਈ ਵੀ ਫਸਲ ਬੀਜੋਗੇ ਅਸੀਂ ਸਬਸਿਡੀ ਦੇਵਾਂਗੇ, ਕੀ ਗੱਲ ਸੱਚ ਹੈ?
ਕੋਈ ਸਬਸਿਡੀ ਨਹੀਂ ਸਰਕਾਰ ਦਿੰਦੀ, ਕਹਿ ਰਹੀਆਂ ਨੇ।
ਹਾਂਜੀ। ਹਾਂਜੀ ਸਰ।
ਅਤੇ ਉਹਦਾ ਹੁਣ ਸਾਡੇ ਪਿੰਡ ਦੀ ਉਹ ਗੱਲ ਲਾ ਲਓ, ਪਿੰਡ ਸਾਡਾ ਰਸੂਲੜਾ ਹੈ, ਸਾਡਾ ਪਿੰਡ ਟੋਟਲੀ ਖੇਤੀ ਕਰਦਾ ਹੈ ਸਬਜ਼ੀ ਦੀ।
ਹਾਂਜੀ। ਹਾਂਜੀ। ਹਾਂਜੀ ਸਰ।
ਗੋਭੀ ਜ਼ਿਆਦਾਤਰ ਗੋਭੀ ਲਾਉਂਦੇ ਨੇ, ਕੁਛ ਕਿਸਾਨ ਆਲੂ ਵੀ ਲਾਉਂਦੇ ਨੇ।
ਹਾਂਜੀ ਸਰ।
ਗੋਭੀ ਦੇ 'ਚ ਇੰਨਾ ਕੁ ਖਰਚਾ ਹੈ, ਇੱਕ ਕਿੱਲੇ ਦੇ ਉੱਤੇ ਇੱਕ ਲੱਖ ਰੁਪਈਆ ਏਕੜ 'ਤੇ ਖਰਚਾ ਆ ਜਾਂਦਾ, ਲੇਬਰ ਇੰਨੀ ਪੈ ਜਾਂਦੀ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਇੱਕ ਇੱਕ ਕਿੱਲੇ ਤੇ ਇੱਕ ਲੱਖ ਏਕੜ ਤੇ।
ਇੱਕ ਲੱਖ ਰੁਪਈਆ ਹਾਂ, ਹੁਣ ਗੋਭੀ ਦਾ ਕੋਈ ਫਿਕਸ ਫਿਕਸ ਰੇਟ ਤਾਂ ਹੈ ਨਹੀਂ ਬੱਚੋ, ਕੋਈ ਫਿਕਸ ਰੇਟ ਤਾਂ ਹੈ ਨਹੀਂ।
ਫਿਰ ਬਚੂ ਬਚੂ ਬਚੂ
ਗੋਭੀ ਵੀਹ ਰੁਪਏ ਵੀ ਵਿਕ ਸਕਦੀ ਹੈ, ਚਾਲੀ ਵੀ ਵਿਕ ਸਕਦੀ ਹੈ, ਪੰਜਾਹ ਵੀ ਵਿਕ ਸਕਦੀ ਹੈ।
ਹਾਂਜੀ
ਜੇ ਗੋਭੀ ਦੇ ਦੋ ਲੱਖ ਦੀ ਗੋਭੀ ਨਹੀਂ ਹੁੰਦੀ ਤਾਂ ਕਿਸਾਨ ਮਾਰਿਆ ਜਾਂਦਾ।
ਹਾਂਜੀ।
ਲੱਖ ਰੁਪਈਏ ਦਾ ਉਹਦੇ ਤੇ ਖਰਚਾ ਹੀ ਹੈ।
ਫਿਰ ਫਿਰ ਤਾਂ ਫਿਰ ਤਾਂ ਹੀ ਕਿਸਾਨ ਖੁਦਕੁਸ਼ੀ ਕਰਦਾ।
ਇਸੇ ਕਰਕੇ ਖੁਦਕੁਸ਼ੀ ਕਰਦਾ, ਜਦੋਂ ਕੋਸਟ ਵੱਧ ਜਾਂਦੀ, ਆਮਦਨ ਹੁੰਦੀ ਨਹੀਂ, ਤੇ ਕੁਛ ਘਰ ਦੇ ਖਰਚ ਹੋ ਜਾਂਦੇ ਨੇ, ਕੁਛ ਕਈ ਵਾਰ ਕਿਸਾਨ ਦੇ ਘਰੇ ਘਰ ਦੇ ਵਿੱਚ ਵਿਆਹ ਆ ਜਾਂਦਾ, ਉਹ ਖਰਚ ਕਰਨੇ ਪੈ ਜਾਂਦੇ ਨੇ।
ਹਾਂਜੀ ਹਾਂਜੀ। ਹਾਂ।
ਫਿਰ ਲਿਮਟ ਚੱਕ ਲੈਂਦਾ ਕਿਸਾਨ, ਲਿਮਟ ਚੱਕਣ ਤੋਂ ਬਾਅਦ ਕਿਸਾਨ ਦੋ ਆਮਦਨ ਤਾਂ ਹੁੰਦੀ ਨਹੀਂ, ਵਿਆਜ ਵਧੀ ਜਾਂਦਾ ਆੜ੍ਹਤੀ ਦਾ, ਉਦੋਂ ਬਾਅਦ ਫਿਰ ਖੁਦਕੁਸ਼ੀ ਹੋ।
ਹਾਂਜੀ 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 ਹਾਂਜੀ। ਮੇਰਾ ਦੂਸਰਾ ਸਵਾਲ ਇੱਦਾਂ ਸੀਗਾ ਜੀ, ਜਿਵੇਂ ਅੱਜ ਦੇ ਸਮੇਂ ਦੇ ਵਿੱਚ ਆਪਾਂ ਖੇਤੀ ਕਰਦੇ ਹਾਂ, ਅੱਜ ਦੇ ਯੁੱਗ 'ਚ ਜਿਵੇਂ ਦੋ ਹਜ਼ਾਰ ਚੌਵੀ 'ਚ ਬੈਠੇ ਹਾਂ ਆਪਾਂ, ਅਤੇ ਕਾਫੀ ਟੈਕਨੀਕਲ ਖੇਤੀ ਕੀਤੀ ਜਾਂਦੀ ਹੈ, ਡਰੋਨ ਨਾਲ ਛਿੜ ਛਿੜਕਾਅ ਕਰਦੇ ਨੇ ਕਈ ਲੋਕ ਤਾਂ। ਅਤੇ ਅੱਜ ਦੇ ਸਮੇਂ ਦੇ ਵਿੱਚ ਖੇਤੀ ਕਰਨੀ ਸੁਖਾਲੀ ਹੈਗੀ ਆ ਜਾਂ ਅੱਜ ਤੋਂ ਚਾਲੀ ਸਾਲ ਪਹਿਲਾਂ ਜਿਹੜੇ ਕਰਦੇ ਸੀ ਉਹ ਉਹਨਾਂ ਨੂੰ ਸੁਖਾਲੀ ਹੁੰਦੀ ਸੀ?
ਪਹਿਲਾਂ ਵੀ ਸੌਖੀ ਸੀ ਖੇਤੀ ਕਰਨੀ, ਪਹਿਲਾਂ ਬਲਦਾਂ ਨਾਲ ਖੇਤੀ ਹੋਈ ਜਾਂਦੀ ਸੀ, ਕੋਈ ਖਾਦ ਨਹੀਂ ਪਾਉਣੀ ਪੈਂਦੀ ਸੀ।
ਹਾਂਜੀ ਹਾਂਜੀ। ਟਰੈਕਟਰ ਛੋਟਾ ਮੋਟਾ ਹੁੰਦਾ ਸੀ।
ਹਾਂ, ਛੋਟਾ ਮੋਟਾ ਟਰੈਕਟਰ ਹੁੰਦਾ ਸੀ ਅੱਜ ਤੋਂ ਪੈਂਤੀ ਸਾਲ ਪਹਿਲਾਂ, ਉਦੋਂ ਪੈਂਤੀ ਸਾਲ ਚਾਲੀ ਸਾਲ ਪਹਿਲਾਂ ਟਰੈਕਟਰ ਵੀ ਕਿਸੇ ਕਿਸੇ ਘਰ 'ਚ ਹੁੰਦਾ ਸੀ।
ਹਾਂਜੀ। ਕਿਸੇ ਕਿਸੇ ਘਰ।
ਤੇ ਗੱਲ ਇਹ ਆ ਵੀ ਉਦੋਂ ਖਰਚਾ ਕੋਈ ਨਹੀਂ ਸੀ, ਜੇ ਫਸਲ ਘੱਟ ਵੀ ਨਿਕਲਦੀ ਸੀ ਖਰਚਾ ਕੋਈ ਨਹੀਂ ਸੀ, ਬਸ ਕੋਈ ਯੂਰੀਆ ਨਹੀਂ ਪੈਂਦਾ ਸੀ, ਕੋਈ ਡਾਈ ਨਹੀਂ ਪੈਂਦਾ ਸੀ, ਫੋਕਣੇ ਬੀਜ ਪਾ ਦਿੰਦੇ ਸੀ, ਫਸਲ ਵੱਢ ਲੈਂਦੇ ਸੀ, ਆਮਦਨ ਸੀ ਉਹਦੇ 'ਚ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਵੱਢ ਲ ਆਮਦਨ ਮਤਲਬ ਖੋਣ ਨੂੰ ਕੁਛ ਨਹੀਂ ਸੀ।
ਹੁਣ ਹਾਂ, ਕਰਨ ਨੂੰ ਕੁਛ ਨਹੀਂ ਸੀ, ਬਸ ਇਹੀ ਤੀ ਮਿਹਨਤ ਤੀ, ਮਿਹਨਤ ਜੱਟ ਆਪ ਕਰਦੇ ਸੀ।
ਹਾਂਜੀ ਹਾਂਜੀ।
ਹੁਣ ਜੱਟਾਂ ਨੇ ਮਿਹਨਤ ਕਰਨੀ ਛੱਡਤੀ ਤੇ ਸਾਰਾ ਪੈਸਟੀਸਾਈਡ ਦੇ ਸਿਰ ਤੇ ਹੀ ਸਾਰੀ ਫਸਲ ਹੁੰਦੀ ਹੈ।
ਛੱਡਤੀ ਸਾਰੇ। ਇੱਕ ਨਾ ਸਰ ਮੈਂ ਪੁੱਛੂੰਗਾ ਵੀ ਜਿਹੜੇ ਮਤਲਬ ਆਪਣੇ ਕਿਸਾਨ ਵੀਰ ਨੇ ਵੱਡੇ ਵੱਡੇ ਟਰੈਕਟਰ ਲੈ ਲੈਂਦੇ ਨੇ, ਕੀ ਗੱਲ ਉਹ ਛੋਟੇ ਟਰੈਕਟਰ ਨਾਲ ਵਾਹੀ ਨਹੀਂ ਹੁੰਦੀ ਜਾਂ ਜ਼ਮੀਨ ਇੰਨੀ ਸੋਲਿਡ ਹੋ ਗਈ ਪੈਸਟੀਸਾਈਡ ਪਾ ਪਾ ਕੇ ਵੀ ਵੱਡਾ ਟਰੈਕਟਰ ਲੈਣਾ ਹੀ ਪੈਂਦਾ? ਇਹਦੇ ਬਾਰੇ ਥੋੜ੍ਹਾ ਐਕਸਪਲੇਨ ਕਰੋਗੇ?
ਵੱਡਾ ਵੱਡਾ ਟਰੈਕਟਰ ਲੈਣਾ ਵੀ ਜ਼ਰੂਰੀ ਹੈ, ਜਿਹਨੂੰ ਖੇਤੀ ਵੱਧ ਕਰਦਾ ਬੰਦਾ, ਸੌ ਏਕੜ ਦੀ, ਡੇਢ ਸੌ ਏਕੜ ਦੀ, ਉਹਦੇ ਲਈ ਜ਼ਰੂਰੀ ਹੈ।
ਕਿੱਦਾਂ ਜੀ, ਉਹ ਦੱਸਿਓ ਮੈਨੂੰ। ਹਾਂਜੀ ਹਾਂਜੀ ਹਾਂਜੀ
ਪਰ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਨੇ, ਪੰਜ ਏਕੜ ਵਾਲਾ ਵੀ ਵੱਡਾ ਲੈ ਲੈਂਦਾ, ਦਸ ਏਕੜ ਵਾਲਾ ਵੀ ਵੱਡਾ ਲੈ ਲੈਂਦਾ।
ਹਾਂਜੀ ਹਾਂਜੀ ਹਾਂਜੀ।
ਵੱਡੇ ਫਾਰਮ ਨੇ ਤਾਂ ਲੈਣਾ ਹੀ ਹੈ ਵੱਡਾ ਵੱਡਾ ਟਰੈਕਟਰ, ਛੋਟੇ ਫਾਰਮ ਵਾਲੇ ਤਾਂ ਹੀ ਤਾਂ ਮਰਦੇ ਨੇ।
ਲੈਣਾ ਲੈਣਾ। ਅੱਛਾ ਜੀ।
ਖੇਤੀ ਦਸ ਏਕੜ ਦੀ ਕਰਦਾ, ਟਰੈਕਟਰ ਬਾਰਾਂ ਲੱਖ ਵਾਲਾ ਘਰੇ ਟਰੈਕਟਰ ਖੜਾ ਹੁੰਦਾ, ਆਮਦਨ ਹੈ ਨਹੀਂ।
ਟਰੈਕਟਰ ਬੜਾ। ਫਿਰ ਉਹੀ ਖੇਤੀ ਇੱਕ ਚਾਰ ਸੌ ਪਝੱਤਰ ਐਂਟਰ ਵੀ ਕਰ ਸਕਦਾ।
ਨਹੀਂ ਕਰ ਸਕਦਾ ਬਿਲਕੁਲ, ਬਾਹੀ ਸਿੰਪਲ ਸਿੰਪਲ। ਅੱਜ ਕੱਲ੍ਹ ਦੇ ਜਿਹੜੇ ਨਾ ਕੁਛ ਸੰਦ ਇਹੋ ਜਿਹੇ ਆ ਗਏ, ਉਹ ਛੋਟੇ ਟਰੈਕਟਰ ਨਹੀਂ ਚੱਲਦੇ।
ਹਾਂਜੀ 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 ਹਾਂਜੀ। ਅੱਛਾ ਜੀ।
ਕੁਛ ਮਜਬੂਰ ਕਿਸਾਨ, ਹਾਂ, ਰੂਟਾਵੀਟਰ ਤੇ ਆਪਣਾ ਜਿਵੇਂ ਬਿਜਾਈ ਵਾਲੀਆਂ ਮਸ਼ੀਨਾਂ ਤੇ ਹੋਰ ਵੀ ਕਾਫੀ ਟਰੈਕਟਰ ਜਾਣ ਦੀ ਮਸ਼ੀਨਰੀ ਇਹੋ ਜਿਹੀ ਆ ਗਈ ਜਾਣ ਦੀ ਚੱਲਦੇ ਛੋਟੇ ਟਰੈਕਟਰਾਂ ਨਾਲ।
ਜਿਵੇਂ ਰੂਟਾਵੀਟਰ ਹੋ ਗਿਆ। ਹਾਂਜੀ ਹਾਂਜੀ। ਮਸ਼ੀਨਰੀ ਨਹੀਂ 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 ਉਹਨੂੰ ਝੱਲ ਨਹੀਂ ਸਕਦਾ। ਤੇ ਤੇ ਮੇਰਾ ਇੱਕ ਸਵਾਲ ਸਰ ਇਹ ਸੀਗਾ, ਜਿਵੇਂ ਮੰਨ ਲਓ ਜਿਹੜੇ ਅੱਜ ਕੱਲ੍ਹ ਮੁੰਡੇ ਨੇ, ਨਵੇਂ ਮੁੰਡੇ ਖੇਤੀ ਤੋਂ ਦੂਰ ਭੱਜ ਰਹੇ ਨੇ, ਇਹ ਕੀ ਕਾਰਨ ਕੀ ਹੈ, ਇਹ ਦੱਸ ਸਕਦੇ ਹੋ?
ਹੂੰ ਖੇਤੀ ਖੇਤੀ ਵਾਲੇ ਵੱਲ ਪਾਸੇ ਨੂੰ ਤਾਂ ਬਹੁਤ ਦਸ ਪਰਸੈਂਟ ਮੁੰਡੇ ਆ ਰਹੇ ਨੇ।
ਕਾਰਨ ਕਾਰਨ ਕੀ ਹੋ ਸਕਦਾ
ਕਾਰਨ ਕੀ, ਘਰ ਦੇ ਲਾਉਂਦੇ ਹੀ ਨਹੀਂ ਹੈਗੇ ਖੇਤੀ ਨੂੰ, ਮਾਂ ਬਾਪ ਹੀ ਨਹੀਂ ਲਾਇਆ, ਮਾਂ ਬਾਪ ਮਾਂ ਬਾਪ ਦੇ ਵਿੱਚ ਕਸੂਰ ਹੈ।
ਫਿਰ? ਇਹਦਾ ਮਤਲਬ ਮਾਂ-ਬਾਪ ਦੀ ਗਲਤੀ ਆ ਨਾ, ਮਾਂ-ਬਾਪ ਦੀ ਗਲਤੀ ਆ। ਸਹੀ ਗੱਲ ਆ ਤੁਹਾਡੀ।
ਬਿਲਕੁਲ ਸਹੀ ਗੱਲ।
ਤੇ ਅਗਲਾ ਸਵਾਲ ਮੇਰਾ ਇਹ ਹੈ ਸਰ ਵੀ ਜਿਵੇਂ ਆਪਾਂ ਫਸਲ ਬੀਜੀ, ਪੈਸਟੀਸਾਈਡ ਦਾ ਛਿੜਕਾਅ ਕਰਦੇ ਹਾਂ, ਠੀਕ ਆ, ਤੇ ਕਿਸਾਨ ਆਪਣੇ ਜਿਹੜੇ ਜ਼ਿਆਦਾ ਫਸਲ ਵੀ ਉੱਭਰੇ, ਵੀ ਜ਼ਿਆਦਾ ਫਸਲ ਹੋਵੇ, ਆਪਣੇ ਲਾਲਚ ਨੂੰ ਇੰਨਾ ਪੈਸਟੀਸਾਈਡ ਦਾ ਛਿੜਕਾਅ ਕਰਦਾ ਜਾਂ ਮਜਬੂਰੀ ਬਣ ਚੁੱਕਿਆ?
ਹੂੰ ਨੜਿਨਵੇਂ ਪਰਸੈਂਟ ਤਾਂ ਹਰਕੀਤ ਸਿੰਘ ਮਜਬੂਰੀ ਹੈ।
ਅੱਛਾ ਜੀ।
ਕੱਲ੍ਹ ਕੀ ਫਸਲ ਪੈਸਟੀਸਾਈਡ ਤੋਂ ਬਗੈਰ ਹੋਣੋਂ ਹਟ ਗਈ ਆਪਣੇ ਪੰਜਾਬ ਦੇ ਵਿੱਚ।
ਹਾਂਜੀ ਹਾਂਜੀ।
ਪੈਸਟੀਸਾਈਡ ਕੁਛ ਗੌਰਮੈਂਟ ਦਾ ਵੀ ਹੈਗਾ ਇਹਦੇ 'ਚ ਦੋਸ਼।
ਹਾਂਜੀ।
ਪੈਸਟੀਸਾਈਡ ਦੀਆਂ ਜਿਹੜੀਆਂ ਕੰਪਨੀਆਂ ਨੇ, ਪਹਿਲਾਂ ਕੁਛ ਕੁ ਕੰਪਨੀਆਂ ਆਉਂਦੀਆਂ ਹੁੰਦੀਆਂ ਸੀ, ਚਾਰ ਪੰਜ ਕੁ ਨਾਮੀ ਕੰਪਨੀਆਂ ਹੁੰਦੀਆਂ ਸੀ, ਤੇ ਹੁਣ ਤਾਂ ਆਪਣੇ ਪੰਜਾਬ ਦੇ ਵਿੱਚ ਹਜ਼ਾਰਾਂ ਹੀ ਕੰਪਨੀਆਂ ਆ ਗਈਆਂ, ਡੁਪਲੀਕੇਟ, China made, Delhi made ਕੰਪਨੀਆਂ, ਤੇ ਦਵਾਈਆਂ ਇਹੋ ਜਿਹੀਆਂ ਵੀ ਆ ਗਈਆਂ ਜਿਹੜੀਆਂ ਆਪਣੀ ਧਰਤੀ ਨੂੰ ਵੀ ਨੁਕਸਾਨ ਕਰਦੀਆਂ ਨੇ।
ਹਾਂਜੀ। ਓਕੇ, ਹਾਂਜੀ। ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
ਤੇ ਕੁਛ ਦਵਾਈਆਂ ਜਿਹੜੀਆਂ ਜ਼ਿਮੀਂਦਾਰ ਪੜ੍ਹੇ ਲਿਖੇ ਨੇ, ਵਧ- ਵਧੀਆ ਦਵਾਈਆਂ ਵਰਤਦੇ ਨੇ, ਉਹਨਾਂ ਦਾ ਝਾੜ ਠੀਕ ਵੀ ਰਹਿੰਦਾ, ਬਾਕੀ ਤਾਂ ਨਹੀਂ ਤਾਂ ਬਿਮਾਰੀਆਂ ਵੀ ਆਪਣੇ ਤਾਂ ਹੀ ਇਸੇ ਕਰਕੇ ਵੱਧ ਆ ਗਈਆਂ, ਪੈਸਟੀਸਾਈਡ ਨਕਲੀ ਆਉਂਦੀ ਹੈ।
ਹਾਂਜੀ। ਹਾਂਜੀ। ਕੈਂਸਰ ਵਰਗੀ ਜਿਵੇਂ ਇੱਕ ਚੱਲਦੀ ਆ ਕੈਂਸਰ ਟ੍ਰੇਨ।
ਹਾਂ, ਇੱਥੋਂ ਚੱਲਦੀ ਆ ਸੰਗਰੂਰ ਤੋਂ।
ਹਾਂ ਹਾਂਜੀ ਹਾਂਜੀ।
ਹੂੰ
ਤੇ ਇਹਦਾ ਮਤਲਬ ਵੀ ਇਹਦਾ ਨੁਕਸਾਨ ਹੀ ਹੈ ਪੈਸਟੀਸਾਈਡ ਦਾ ਆਪਾਂ ਨੂੰ, ਹਨਾ।
ਬਿਲਕੁਲ ਜੀ, ਬਿਲਕੁਲ ਨੁਕਸਾਨ ਹੈ ਜੀ।
ਤੇ ਜਿਵੇਂ ਇੱਕ ਮੇਰਾ ਸਵਾਲ ਇਹ ਸੀਗਾ, ਜਿਵੇਂ ਅੱਜ ਕੱਲ੍ਹ ਜਿਹੜੇ ਕਿਸਾਨ ਨੇ ਜਿਵੇਂ ਲਿਮਟਾਂ ਚੱਕ ਲੈਂਦੇ ਨੇ ਵੱਡੀਆਂ, ਤੇ ਕਈ ਵਾਰੀ ਜਿਵੇਂ ਗੜੇਮਾਰੀ ਹੋ ਗਈ, ਫਸਲ ਮਰ ਗਈ, ਫਿਰ ਹੁਣ ਕਈ ਲੋਕ ਤਾਂ ਕਹਿ ਦਿੰਦੇ ਨੇ ਜੀ ਕਿਸਾਨ ਸਾਨੂੰ ਉਹ ਅਸੀਂ ਪੈਸੇ ਦਿੰਦੇ ਹਾਂ, ਫ੍ਰੀ 'ਚ ਥੋੜ੍ਹੀ ਵੀ ਦਿੰਦੇ ਆ।
ਹੂੰ ਹੂੰ
ਵੀ ਤੁਸੀਂ ਐਡਾ ਜਿਗਰਾ ਰੱਖ ਕੇ ਵੀ ਦੇਖੋ, ਜਿਹੜਾ ਕਿਸਾਨ ਇੰਨੀ ਫਸਲ ਇੰਨੀ ਮਹਿੰਗੀ ਆਪਣੀ ਖੇਤਾਂ 'ਚ ਉਗਾ ਰਿਹਾ, ਉਹ ਜਿਗਰਾ ਰੱਖ ਕੇ ਛ ਨੀਲੀ ਛੱਤ ਥੱਲੇ ਵਾਲੇ ਦੇ ਥੱਲੇ ਬੈਠਾ।
ਬਿਲਕੁਲ।
ਤੇ ਹੁਣ ਇਹ ਲੋਕਾਂ ਨੂੰ ਕੀ ਗੱਲ, ਇਹ ਇਸ ਚੀਜ਼ ਦਾ ਗਿਆਨ ਨਹੀਂ ਹੈਗਾ ਵੀ ਵੀ ਗਿਆਨ ਦੀ ਕਮੀ ਮੰਨਦੇ ਹੋ ਵੀ ਜਿਹੜੇ ਲੋਕ ਕਿਸਾਨਾਂ ਨੂੰ ਮਾੜਾ ਕਹਿੰਦੇ ਆ ਵੀ ਐਕਣ ਕਰਦੇ ਆ?
ਨਹੀਂ, ਉਹਨਾਂ ਨੂੰ ਤਾਂ ਹਾਂ ਬਿਲਕੁਲ ਸਹੀ ਗੱਲ, ਉਹਨਾਂ ਦਾ ਗਿਆਨ ਦੀ ਕਮੀ। ਲਿਮਟ ਮਜਬੂਰੀ ਬਣਦੀ ਆ, ਊਂ ਹੀ ਨਹੀਂ ਜ਼ਿਮੀਂਦਾਰ ਕਦੇ ਵਿਆਜ ਤੇ ਪੈਸੇ ਲੈਂਦਾ।
ਹਾਂਜੀ। ਹਾਂਜੀ। ਹਾਂਜੀ।
ਜ਼ਿਮੀਂਦਾਰ ਦੀ ਮਜਬੂਰੀ ਪੈ ਜਾਂਦੀ, ਕੁਛ ਖੇਤੀ ਲਈ, ਖੇਤੀ ਦੇ ਖਰਚ ਕਰਨ ਲਈ ਲਿਮਟਾਂ ਚੱਕਦੇ ਨੇ, ਜਾਂ ਕੋਈ ਘਰੇਲੂ ਆਪਣਾ ਘਰ ਦੇ ਵਿੱਚ ਜਿਵੇਂ ਕੁੜੀ ਦਾ ਵਿਆਹ ਆ ਗਿਆ, ਉਸ ਕਰਕੇ ਲਿਮਟਾਂ ਬਣਵਾਉਣੀਆਂ ਪੈ ਜਾਂਦੀਆਂ ਨੇ।
ਮਜਬੂਰੀਆਂ ਬਣਾਉਂਦੀਆਂ। ਹਾਂਜੀ। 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 ਹਾਂਜੀ।
ਉਹ ਵੀ ਲਿਮਟਾਂ ਆਪਣੀ ਜ਼ਮੀਨ ਤੇ ਬਣਵਾਉਂਦੇ ਨੇ ਜੱਟ, ਤੇ ਕੁਛ ਜੱਟ ਇਹੋ ਜਿਹੇ ਨੇ ਮੋੜਦੇ ਵੀ ਨੇ, ਜਿਨ੍ਹਾਂ ਤੋਂ ਨਹੀਂ ਮੁੜਦੀਆਂ ਉਹ ਆਪਣੀ ਜ਼ਮੀਨ ਵੇਚ ਕੇ ਜਾਂ ਫਿਰ ਖੁਦਕਸ਼ੀ ਕਰ ਲੈਂਦੇ ਨੇ ਵਿਚਾਰੇ, ਜਾਂ ਨਹੀਂ ਉਹ ਮੁੜਦੀ।
ਹਾਂਜੀ। ਹਾਂਜੀ। ਹਾਂਜੀ।
ਤੇ ਇਸ ਕਰਕੇ ਜਾਣ ਦੀ ਲਿਮਟਾਂ ਜਾਣ ਦੀ ਜ਼ਰੂਰੀ ਵੀ ਨੇ, ਵਧੀਆ ਵੀ ਗੱਲ ਵੀ ਹੈ, ਪਰ ਬਾਕੀ ਔਖਾ ਬਹੁਤ ਆ ਜਾਣ ਦੀ ਲਿਮਟ ਜਦੋਂ ਜਦ ਬੰਦਾ ਬਣਵਾਉਂਦਾ।
ਹਾਂਜੀ।
ਇੱਕ ਬਾਣੀਏ ਨੂੰ ਜੇ ਲਿਮਟ ਬਣਵਾਉਣੀ ਹੋਵੇ, ਇੱਕ ਏਕੜ ਤੇ ਪੰਜ ਸੱਤ ਕਰੋੜ ਦੀ ਲਿਮਟ ਹੋ ਜਾਂਦੀ ਛੋਟੀ ਜਿਹੀ ਫੈਕਟਰੀ ਲਾ ਕੇ।
ਹਾਂਜੀ। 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 ਅੱਛਾ ਜੀ।
ਜ਼ਿਮੀਂਦਾਰ ਦੇ ਸੱਤ ਏਕੜ ਤੇ ਅੱਠ ਲੱਖ ਦੀ ਲਿਮਟ ਬਣਦੀ ਆ।
ਅੱਛਾ, ਮਤਲਬ ਉਹਦੀ ਇੱਕ ਛੋਟੀ ਜਿਹੀ ਜਗ੍ਹਾ ਤੇ ਇੰਨੀ ਇੰਨੀ- ਅੱਛਾ, ਇਹ ਫਿਰ ਇਹ ਫਿਰ ਵਿਤਕਰਾ ਹੈ ਕਿਸਾਨਾਂ ਨਾਲ।
ਛੋਟੀ ਜਿਹੀ ਇੰਡਸਟਰੀ ਲਾਊਗਾ, ਬਾਣੀਆਂ ਵਿਤਕਰਾ ਹੀ ਆ। ਔਰ ਇੱਕ ਛੋਟੀ ਜਿਹੀ ਇੰਡਸਟਰੀ ਤੇ ਇੱਕ ਚਾਰ ਚਾਰ ਪੰਜ ਪੰਜ ਕਰੋੜ ਦੀ ਸਰਕਾਰ ਲਿਮਟ ਦੇ ਦਿੰਦੀ ਹੈ, ਜ਼ਿਮੀਂਦਾਰ ਨੂੰ ਸੱਤ ਸੱਤ ਏਕੜ ਤੇ ਨਹੀਂ।
ਹਾਂਜੀ। ਇੱਕ ਨਾ ਸਰ, ਜਿਵੇਂ ਮੰਨ ਲਓ ਆਹ ਜਿਹੜਾ ਕਿਸਾਨ ਅੰਦੋਲਨ ਮੰਨ ਲਓ ਜਿਹੜਾ ਫਰਵਰੀ ਮਹੀਨੇ ਦੇ ਵਿੱਚ ਉਹਨਾਂ ਨੇ ਆਪਣੇ ਤੇ ਪੁਲਿਸ ਨੇ ਆਪਣੇ ਮੁੰਡੇ ਚੱਕ ਕੇ ਅਟੈਕ ਕੀਤਾ ਸੀਗਾ, ਤੇ ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ ਵੀ ਕਿਸਾਨ ਇਹਨਾਂ ਨੇ ਮੋਦੀ ਨੇ ਤਾਂ ਵੀ ਪ੍ਰੋਮਿਸ ਕੀਤਾ ਸੀ ਵੀ ਮੈਂ ਐਮ ਐਸ ਪੀ ਵੀ ਦਊਂਗਾ, ਜਦੋਂ ਇਹ ਦੋ ਹਜ਼ਾਰ ਚੌਦਾਂ ਚ ਬਣਿਆ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗਾ, ਤੇ ਕੀ ਗੱਲ ਹੁਣ ਇਹ ਧੋਖਾ ਕਰ ਰਹੇ ਨੇ ਇਹਦਾ ਮਤਲਬ?
ਬਿਲਕੁਲ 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 ਸਹੀ ਗੱਲ ਹੈ। ਬਿਲਕੁਲ, ਜਿਹੜੀ ਸੈਂਟਰ ਸਰਕਾਰ ਹੈ ਜ਼ਿਮੀਂਦਾਰਾਂ ਨਾਲ ਧੋਖਾ ਕਰ ਰਹੀ ਹੈ।
ਹਾਂਜੀ।
ਵਾਅਦਾ ਕਰਿਆ ਤੀ ਇਹਨਾਂ ਨੇ ਵੀ ਐਮ ਐਸ ਪੀ ਦਵਾਂਗੇ, ਹੁਣ ਉਹ ਉਹ ਵਾਅਦੇ ਤੋਂ ਮੁੱਕਰ ਰਹੀ ਹੈ।
ਹਾਂਜੀ। ਹਾਂਜੀ। ਹਾਂਜੀ।
ਐਮ ਐਸ ਪੀ ਜਾਣਦੀ ਜੇ ਨਹੀਂ ਦਿੰਦੇ ਤਾਂ ਜ਼ਿਮੀਂਦਾਰ ਮਰਦਾ, ਪੰਜਾਬ ਦਾ ਵੀ ਵਿਕਾਸ ਉਹਦੇ ਨਾਲ ਠੱਪ ਹੁੰਦਾ।
ਹਾਂਜੀ। ਹਾਂਜੀ। ਨਹੀਂ ਮਤਲਬ ਵੀ ਐਮ ਐਸ ਪੀ ਕਿੱਦਾਂ ਵੀ ਸ- ਖਰਚੇ ਵਧੀ ਜਾ ਰਹੇ ਨੇ ਤੇ ਪਰ ਕੁਆਂਟਲ ਦੇ ਵਿੱਚ।
ਐਮ ਐਸ ਪੀ ਐਮ ਐਸ ਪੀ ਦਾ ਮਤਲਬ ਇਹ ਹੁੰਦਾ ਵੀ ਐਮ ਐਸ ਪੀ ਜਿਵੇਂ ਮੰਨ ਲਾ ਵੀ ਫਸਲ ਆਪਣੀ ਫਸਲ ਆਪਣੀ ਬਾਈ ਸੌ ਰੁਪਏ ਵਿਕੂਗੀ, ਜੇ ਐਮ ਐਸ ਪੀ ਨਹੀਂ ਲਾਗੂ ਕਰਦੇ ਤੇ ਪ੍ਰਾਈਵੇਟ ਵਿਕੂਗੀ।
ਹਾਂ। ਹਾਂਜੀ ਸਰ। ਹਾਂਜੀ, ਬਾਈ ਸੌ। ਹਾਂਜੀ। ਹਾਂਜੀ।
ਪ੍ਰਾਈਵੇਟ ਕਿਸੇ ਨੇ ਕਹਿਣਾ ਮੈਂ ਅਠਾਰਾਂ ਸੌ ਨੂੰ ਲੈਣਾ, ਕਿਸੇ ਪ੍ਰਾਈਵੇਟ ਬੰਦੇ ਨੇ ਕਹਿਣਾ ਮੈਂ ਸੋਲਾਂ ਸੌ ਨੂੰ ਲੈਣਾ, ਆਂਦੀ ਜ਼ਿਮੀਂਦਾਰ ਦੀ ਫਸਲ ਰੁਲੂਗੀ ਉਹਦੇ 'ਚ।
ਇਹ ਤਾਂ ਫਿਰ ਗਲਤ ਹੈ। ਰੁਲੂ ਉਹੀ ਆ ਨਾ ਵੀ ਇਹ ਤਾਂ ਕੋਆਪਰੇਟਿਵ ਨੂੰ ਬੜਾਵਾ ਦਿੱਤਾ।
ਭੱਜ ਰਹੀ ਹੈ ਸਰਕਾਰ ਆਪਦੇ ਵਾਅਦਿਆਂ ਤੋਂ।
ਇਹ ਮਤਲਬ ਕਿ ਬੀਜੇਪੀ ਦਾ ਸੈਂਟਰ ਚ ਆਉਣਾ ਕਿਤੇ ਨਾ ਕਿਤੇ ਨੁਕਸਾਨਦੇਹ ਹੋਇਆ ਕਿਸਾਨਾਂ ਲਈ।
ਬਹੁਤ ਵੱਡਾ ਨੁਕਸਾਨ ਹੋ ਗਿਆ ਕਿਸਾਨਾਂ ਦਾ।
ਹਾਂਜੀ, ਉਹੀ ਜਿਹੜਾ ਢਾਈ ਸਾਲ ਨਾ ਦੋ ਸਾਲ ਅੰਦੋਲਨ ਇਸੇ ਕਾਸੇ ਨੂੰ ਚੱਲਿਆ ਫਿਰ।
ਬਿਲਕੁਲ, ਹੁਣ ਵੀ ਬੈਠੇ ਨੇ, ਹੁਣ ਵੀ ਬੈਠੇ ਨੇ ਆਪਣੇ ਦੋਨੇ ਬਾਰਡਰਾਂ ਤੇ।
ਹਾਂਜੀ। ਤੇ ਆਪਾਂ ਚੱਲਦੇ ਚੱਲਦੇ ਗੱਲ ਕਰ ਲੈਂਦੇ ਹਾਂ ਜੀ ਥੋੜ੍ਹੀ ਜਿਹੀ।
ਬਿਲਕੁਲ ਜੀ,
ਤੇ ਮੈਂ ਇੱਕ ਇਹ ਤੁਹਾਨੂੰ ਪੁੱਛਣਾ ਚਾਹੁੰਦਾ ਜੀ, ਅੱਜ ਕੱਲ੍ਹ ਜਿਵੇਂ ਆਪਣੇ ਪੰਜਾਬ ਦੇ ਸੀ ਐਮ ਸਾਹਿਬ ਨੇ, ਮਾਨ ਸਾਹਿਬ, ਉਹ ਕਹਿੰਦੇ ਆ ਵੀ ਜਿਵੇਂ ਪਿੱਛੇ ਜੇ ਹੜ੍ਹ ਆਏ ਸੀ, ਕਹਿੰਦੇ ਵੀ ਮੁਰਗੀਆਂ ਦੇ ਵੀ ਤੁਹਾਡੇ ਮੈਂ ਪੈਸੇ ਦਊਂਗਾ।
ਕਿਸੇ ਨੂੰ ਕੁਛ ਨਹੀਂ ਦਿੰਦੀ ਸਰਕਾਰ, ਚਾਹੇ ਭਗਵੰਤ ਮਾਨ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਆਵੇ, ਥੋੜੇ ਬਾਹਲੇ ਬੰਦਿਆਂ ਨੂੰ ਮਿਲ ਜਾਂਦਾ ਹਰਜਾਨਾ, ਨਹੀਂ ਕਿਸੇ ਨੂੰ ਕੁਛ ਨਹੀਂ ਮਿਲਦਾ।
ਹਾਂਜੀ। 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 ਹਾਂਜੀ।
ਇਹ ਤਾਂ ਗੱਲਾਂ ਹੀ ਹੁੰਦੀਆਂ ਨੇ, ਵੋਟਾਂ ਲੈਣ ਦਾ ਸਾਰਾ ਢੰਗ ਢੰਗ ਹੈ।
ਹਾਂਜੀ। ਤੇ ਇੱਕ ਨਾ ਸਰ ਮੇਰਾ ਲਾਸਟ ਕੁਐਸਚਨ ਇਹ ਆ ਤੁਹਾਨੂੰ ਵੀ ਜਿਹੜਾ ਇੰਨਾ ਸੁਸਾਈਡ ਹੋ ਰਿਹਾ, ਚਾਹੇ ਮਹਾਰਾਸ਼ਟਰ ਲਾ ਲਓ, ਚਾਹੇ ਕਿਤੇ ਲਾ ਲਓ, ਇਹ ਚਾਹੇ ਕਰਨਾਟਕਾ ਲਾ ਲਓ, ਚਾਹੇ ਪੰਜਾਬ ਲਾ ਲਓ, ਇਹ ਸੁਸਾਈਡ ਰੋਕਣ ਦਾ ਨਾਂ ਕਿਉਂ ਨਹੀਂ ਲੈ ਰਹੇ?
ਅੱਛਾ, ਸੁਸਾਈਡ ਬਹੁਤ ਘਰ ਦੇ ਵਿੱਚ ਬਹੁਤ ਜ਼ਿਮੀਂਦਾਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ, ਤੇ ਕੁਛ ਬੰਦੇ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ, ਕੁਛ ਪਰਸੈਂਟ ਬੰਦੇ ਤੇ ਜਿਹਦੇ ਤੇ ਕਰਜ਼ਾ ਚੜ੍ਹ ਜਾਂਦਾ ਉਹ ਵੀ ਹੋ ਜਾਂਦੇ ਨੇ, ਤੇ ਕੁਛ ਬੰਦੇ ਸਰਕਾਰਾਂ ਤੋਂ ਤੰਗ ਆ ਕੇ ਵੀ ਕਰ ਲੈਂਦੇ ਨੇ ਸੁਸਾਈਡ।
ਹਾਂਜੀ। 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 ਹਾਂਜੀ।
ਹਰ ਇੱਕ ਦੀ ਆਪਦੀ ਆਪਦੀ ਮਨਸ਼ਾ ਹੈ।
ਮਤਲਬ ਮ- ਮੈਂ ਮਤਲਬ ਦੇਖ ਰਿਹਾ ਸੀ ਗੂਗਲ ਤੇ ਇੱਕ ਦਿਨ ਕੱਢ ਕੇ, ਸ- ਸਭ ਤੋਂ ਜ਼ਿਆਦਾ ਕਿਸਾਨ ਸੁਸਾਈਡ ਕਰ ਰਿਹਾ, ਵੀ ਲਾਹੇਵੰਦ ਧੰਦਾ ਜਮਾਂ ਹੀ ਨਹੀਂ ਰਿਹਾ।
ਬਿਲਕੁਲ
ਹੁਣ ਪਿੱਛੇ ਜੇ ਫਰਾਂਸ ਦੇ ਵਿੱਚ ਇਹ ਕਰਿਆ ਸੀ ਉਹਨਾਂ ਨੇ, ਇਹਨਾਂ ਦੇ ਸਰਕਾਰੀ ਬਿਲਡਿੰਗਾਂ ਭਰਤੀਆਂ ਸੀਗੀਆਂ ਆਹ ਪਰਾਲੀ ਨਾਲ।
ਬਿਲਕੁਲ। ਨਹੀਂ ਨਹੀਂ, ਇਹਦੇ 'ਚ ਸਰਕਾਰ ਸਰਕਾਰ ਦੀ ਅਣਦੇਖੀ ਹੈ ਇਹਦੇ 'ਚ ਬਹੁਤ ਵੱਡੀ ਖੇਤੀ ਦੇ ਧੰਦੇ ਦੇ ਵਿੱਚ, ਨਹੀਂ ਤਾਂ ਜਾਣੀ ਦੀ ਖੇਤੀ ਦਾ ਧੰਦਾ ਬਹੁਤ ਲਾਹੇਵੰਦ ਹੋਵੇ।
ਹਾਂਜੀ। ਲਾਹੇਵੰਦ ਹੋਵੇ। ਜਿਵੇਂ ਪੰਜਾਬ ਦੇ ਵਿੱਚ ਨਾਈਨਟੀਜ਼ ਵੇਲੇ, ਨਾਈਨਟੀਜ਼ ਤੋਂ ਪਹਿਲਾਂ ਆਪਾਂ ਨੂੰ ਉਦੋਂ ਹੀ ਕਿਸਾਨ ਗਰੋ ਅਪ ਹੋਇਆ ਜ਼ਿਆਦਾ।
ਹਾਂ ਬਿਲਕੁਲ, ਸਵਾਮੀਨਾਥਨ ਜਿਹੜੀ ਰਿਪੋਰਟ ਹੈ ਉਹਦੇ ਵਿੱਚ ਜਾਣੀ ਦੀ ਜੇ ਅੱਜ ਦਾ ਭਾਅ ਜਾਣੀ ਦੀ ਆਪਣੇ ਕਣਕ ਦਾ, ਕਣਕ ਦਾ ਭਾਅ ਬੱਤੀ ਤੇਤੀ ਸੌ ਰੁਪਏ ਬਣਦਾ ਸਾਡਾ ਹੱਕ, ਤੇ ਸਾਨੂੰ ਮਿਲ ਰਿਹਾ ਤੇਈ ਸੌ ਰੁਪਏ, ਹਜ਼ਾਰ ਰੁਪਈਆ ਕੁਆਂਟਲ ਮਗਰ ਘਟ ਰਿਹਾ।
ਹਾਂਜੀ। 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 ਅੱਛਾ ਜੀ। ਠੀਕ।
ਹੁਣ ਜਿੰਨੇ ਵੀ ਸਰਕਾਰੀ ਮਹਿਕਮੇ ਵਾਲੇ ਨੇ, ਸਰਕਾਰੀ ਮਹਿਕਮਿਆਂ ਨੂੰ ਮਹਿੰਗਾਈ ਮਹਿੰਗਾਈ ਦੇ ਹਿਸਾਬ ਨਾਲ ਤਨਖਾਹ ਵੱਧਦੀ ਹੈ ਕਿ ਨਹੀਂ?
ਹਾਂਜੀ। ਨਾਲ ਤਨਖਾਹ ਵੱਧਦੀ। ਹਾਂਜੀ ਹਾਂਜੀ, ਮੈਂ ਸਮ ਹਾਂ।
ਜੱਟ ਦੀ ਤਾਂ ਉੱਥੇ ਹੀ ਖੜੀ ਆ। ਡੀਜ਼ਲ ਵੀ ਵਧਿਆ, ਡਾਈ ਵੀ ਵਧਿਆ, ਯੂਰੀਆ ਵੀ ਵਧਿਆ, ਪੈਸਟੀਸਾਈਡ ਦੇ ਵੀ ਰੇਟ ਵਧੇ ਨੇ।
ਹਾਂਜੀ। ਹਾਂਜੀ।
ਸਰਕਾਰ ਕਿਸਾਨ ਦੀ ਫਸਲ ਦਾ ਰੇਟ ਵੀਹ ਤੀਹ ਰੁਪਏ ਕੁਆਂਟਲ ਵਧਾਉਂਦੇ ਨੇ।
ਉਹੀ ਗੱਲ ਹੈ ਜੀ। ਮੰਨ ਲਓ ਫਿਰ ਹੁਣ ਦੇਖ ਲਓ, ਆਹ ਫਸਲ ਖੜੀ ਆ, ਕਿੰਨੀ ਸੋਹਣੀ ਖੜੀ ਆ ਦੇਖੋ। ਹੁਣ ਖੁਦਾ ਨਾ ਖਾਸਤਾ ਇੱਦਾਂ ਦੀ ਕੋਈ ਮਾੜੀ ਗੱਲ ਹੋ ਜਾਵੇ, ਫਿਰ ਜਦੋਂ ਆਪਣਾ ਆਪਾਂ ਨੂੰ ਹਰਜਾਨੇ ਮਿਲਦੇ ਨੇ, ਉਹ ਮਿੰਨਤਾਂ ਕਰਾ ਕਰਾ ਦਿੰਦੇ ਨੇ।
ਬਿਲਕੁਲ ਜੀ,
ਫਿਰ ਕਈ ਲੋਕ ਕਮੈਂਟ ਕਰਨਗੇ ਜੀ ਕਿਸਾਨ ਕਿਹੜਾ ਆਪਣੀ ਫਸਲ ਫ੍ਰੀ 'ਚ ਦਿੰਦੇ ਨੇ। ਆ ਆ ਜਿਹੜਾ ਆਹ ਨੁਕਸਾਨ ਆ, ਇਹਦੀ ਭਰਪਾਈ ਕਿੱਦਾਂ ਹੋ ਹੋਊ?
ਇਹਦਾ ਜ਼ਿਮੀਂਦਾਰ ਦੇ ਖੁੱਲੇ ਅਸਮਾਨ ਥੱਲੇ ਆ ਸਾਰਾ ਕੁਝ, ਫਸਲ ਵੱਢਣ ਤੱਕ ਜਾਣ ਦੀ ਜੱਟ ਦਾ ਦਿਲ ਝਾਊ ਮਾਊ ਕਰਦਾ ਰਹਿੰਦਾ।
ਹਾਂਜੀ, ਮੈਂ ਕਿਸਾਨ ਕਿਸਾਨ ਜਿੱਡਾ ਤਾਂ ਦਿਲ ਹੈ ਉਹ ਨਹੀਂ ਜੀ ਕਿਸੇ ਦਾ, ਮੈਂ ਤਾਂ ਇਹ ਮੰਨਦਾ।
ਤੇ ਜਾਨਵਰਾਂ ਨੇ ਵੀ ਇਹਦੇ ਚੋਂ ਖਾਣੀ ਹੈ, ਚੂਹਿਆਂ ਨੇ ਵੀ ਖਾਣੀ ਹੈ, ਤੇ ਅਵਾਰਾ ਪਸ਼ੂਆਂ ਨੇ ਵੀ ਜੱਟਾਂ ਨੂੰ ਤੰਗ ਕਰਨਾ।
ਹਾਂਜੀ। ਹਾਂਜੀ। ਕਿੰਨ ਕਿੰਨ ਕਿੰਨੀ ਕਿੰਨੇ ਮਤਲਬ ਕਿੰਨੇ ਚੀਜ਼ਾਂ ਦਾ ਢਿੱਡ ਭਰਦੇ ਨੇ ਕਿਸਾਨ। ਤੇ ਜਿਹੜੇ ਕਿਸਾਨਾਂ ਨੂੰ ਜਿਵੇਂ ਇੱਕ ਕੁਛ ਸੀਗੀ ਕੰਗਣਾ ਰਣੌਤ, ਉਹ ਗਲਤ ਬੋਲਦੀ ਸੀ, ਉਹਨੂੰ ਸ਼ਰਮ ਆਉਣੀ ਚਾਹੀਦੀ ਆ।
ਉਹ ਇਹ ਤਾਂ ਸਭ ਹਰਕੀਰਤ ਵੋਟਾਂ ਲੈਣ ਦੇ ਸਾਰੇ ਚੱਕਰ ਹੁੰਦੇ ਨੇ, ਕਿ ਬਿਆਨਬਾਜ਼ੀਆਂ ਨੇ।
ਹਾਂਜੀ। ਮੈਂ ਉਹਨੂੰ ਸ਼ਰਮ ਵੀ ਆਉਣੀ ਚਾਹੀਦੀ ਆ।
ਹਾਂ, ਸ਼ਰਮ ਤਾਂ ਆਉਣੀ ਚਾਹੀਦੀ ਆ ਬਿਆਨਬਾਜ਼ੀਆਂ।
ਉਹ ਕਹਿੰਦੀ ਸੀ ਆਪਣੀਆਂ ਮਾਵਾਂ ਭੈਣਾਂ ਨੂੰ ਕਹਿੰਦੀ ਸੀ, ਕਹਿੰਦੀ ਸੌ ਸੌ ਰੁਪਈਏ ਤੇ ਬਿਠਾਈਆਂ ਹੋਈਆਂ।
ਇਹ ਲੋਕ ਹਟ ਨਹੀਂ ਸਕ ਇਹ ਲੋਕ ਹਟ ਨਹੀਂ ਸਕਦੇ ਬਿਆਨਬਾਜ਼ੀਆਂ।
ਬਹੁਤ ਗਲਤ ਗੱਲ ਆ। ਤੇ ਤੁਸੀਂ ਆਖਿਰ ਵਿੱਚ ਕੀ ਕਹਿਣਾ ਚਾਹੋਗੇ ਸਰੋਤਿਆਂ ਨੂੰ ਵੀ, ਜਾਂ ਆਪਣੀ ਆਵਾਜ਼ ਪਹੁੰਚਾਉਣਾ ਚਾਹੋਗੇ ਵੀ ਕੀ ਕਿਸਾਨਾਂ ਲਈ ਸਰਕਾਰ ਕਰੇ, ਉਹ ਤੁਸੀਂ ਕਹਿ ਸਕਦੇ ਹੋ।
ਕਿਸਾਨਾਂ ਲਈ ਮੈਂ ਤਾਂ ਸਾਰਿਆਂ ਤੋਂ ਵੱਡੀ ਮੰਗ ਸਾਡੀ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ, ਸਰਕਾਰ ਉਹ ਲਾਗੂ ਕਰ ਦੇਵੇ, ਤੇ ਸਰ ਜੱਟਾਂ ਨੂੰ ਹੋਰ ਕੁਝ ਚਾਹੀਦਾ ਹੀ ਨਹੀਂ ਬਸ। ਬਾਕੀ ਜਿਹੜੇ ਆਪਣੇ ਮੰਡੀਆਂ ਦਾ ਜਿਹੜਾ ਢਾਂਚਾ ਹੈ ਵਧੀਆ ਬਣਾਇਆ ਜਾਵੇ, ਖਰੀਦੀ ਕਰਨਾ ਬਹੁਤ ਵਧੀਆ ਹੋਵੇ, ਤੇ ਜੱਟ ਨੂੰ ਪ੍ਰੋਬਲਮ ਹੀ ਨਹੀਂ ਆ ਸਕਦੀ, ਨਾ ਜੱਟ ਕਦੇ ਮਾਰ ਖਾਊਗਾ।
ਹਾਂਜੀ। ਹਾਂਜੀ। ਹਾਂਜੀ।
ਜਿਹੜੀਆਂ ਸਬਸਿਡੀਆਂ ਸਰਕਾਰ ਸਬਸਿਡੀਆਂ ਦੇ ਨਾਂ ਤੇ ਵੋਟਾਂ ਬਟੋਰਦੀ ਹੈ, ਉਹ ਉਹ ਬਟੋਰਨੋਂ ਹਟ ਜਾਣਗੇ।
ਬਿਲਕੁਲ। ਹਾਂਜੀ।
ਬਿਲਕੁਲ।
ਚਲੋ ਜੀ, ਇਹ ਸਨ ਜੀ ਇਹ ਇਹ ਸਨ ਜੀ ਪ੍ਰਦੀਪ ਸਿੰਘ ਜੀ ਸੋਨਾ ਜੀ, ਤੇ ਇਹਨਾਂ ਨੇ ਆਪਣੇ ਬਹੁਤ ਹੀ ਵਧੀਆ ਵਿਚਾਰ ਦਿੱਤੇ ਨੇ ਕਿਸਾਨੀ ਲਈ।
ਧੰਨਵਾਦ ਜੀ,
ਜੇ ਤੁਸੀਂ ਵੀ ਕਿਸਾਨਾਂ ਨੂੰ ਸਪੋਰਟ ਕਰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇ ਕੇ ਜ਼ਰੂਰ ਦੱਸਿਓ। Thank you ਜੀ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।